ਲੋਕੀ ਨੱਕ ਰੱਖਣ ਵਾਸਤੇ ਆਪਣੇ ਵਿੱਤੋਂ ਵੱਧ ਸਮਾਜ ਨੂੰ ਖੁਸ਼ ਕਰਨ ਲਈ ਵੀ ਖਰਚੇ ਕਰਦੇ ਆ। ਜੇ ਇਹ ਕੰਮ ਨਾ ਕੀਤਾ ਤੇ ਸਾਡਾ ਨੱਕ ਨਹੀਂ ਰਹਿਣਾ। ਮਹਾਰਾਜ ਜੀ ਦਾ ਇੱਕ ਬਚਨ ਹੈ, ਵੈਸੇ ਗੁਰੂ ਰਾਮਦਾਸ ਜੀ ਦਾ, ਅਬ ਹਮ ਚਲੀ ਠਾਕੁਰ ਪੈ ਹਾਰ, ਮਰਨੇ ਤੇ ਕਿਆ ਡਰਪਨਾ ਜਬ ਹਾਥ ਸੰਧੋਰਾ ਲੀਨ। ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਹੁਣ ਅਗਲਾ ਬਚਨ, ਲੋਕਨ ਕੀ ਚਤੁਰਾਈ ਉਪਮਾ, ਮਰਨੇ ਤੇ ਕਿਆ ਡਰਪਣਾ। ਕਾਹਦੀ ਪਰਵਾਹ ਜੀ ਕਿਸੇ ਦੀ? ਮਹਾਰਾਜ ਕਹਿ ਰਹੇ ਨੇ, ਲੋਕਨ ਕੀ ਚਤੁਰਾਈ ਉਪਮਾ, ਲੋਕਾਂ ਦੀਆਂ ਚਲਾਕੀਆਂ ਤੇ ਝੂਠੀ ਵਾਹ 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 ਕਰਨੀ, ਤੇ ਬੈਸੰਤਰ ਜਾਰ। ਦੋ ਹੀ ਗੱਲਾਂ ਨੇ ਜੀ, ਜਾਂ ਤਾਂ ਲੋਕੀ ਝੂਠੀ ਸਿਫਤ ਕਰਦੇ ਆ, ਜ਼ਿਆਦਾਤਰ ਉਹ ਲਾਲਚੀ ਕਰਦੇ ਆ ਬੰਦੇ ਜੀ, ਜਾਂ ਲੋਕ ਨਿੰਦਿਆ ਕਰਦੇ ਆ। ਧੰਨ ਗੁਰੂ ਰਾਮਦਾਸ ਕਹਿੰਦੇ ਨੇ, ਅਸੀਂ ਉਸਤਤ ਤੇ ਨਿੰਦਿਆ ਦੋਨੋਂ ਬਲਦੇ ਹੋਏ ਅੱਗ ਦੇ ਭਾਂਬੜ ਵਿੱਚ ਸੱਟ ਕੇ ਸਾੜ ਦਿੱਤੀਆਂ। ਮਹਾਰਾਜ ਜੀ ਦਾ ਬਚਨ ਫਿਰ ਆਏ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਲੋਗਨ ਕੀ ਚਤੁਰਾਈ ਉਪਮਾ, ਤੇ ਬੈਸੰਤਰ ਜਾਰ। ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਮਰਨੇ ਤੇ ਕਿਆ ਡਰਪਣਾ ਜੀ। ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਢਾਰ ਦਾ ਅਰਥ ਹੁੰਦਾ ਭੇਟਾ ਕਰਨਾ। ਕੋਈ ਚੰਗਾ ਕਹਿ ਲੋ, ਮੰਦਾ ਕਹਿ ਲੋ, ਮੇਰੇ ਤਨ ਨੂੰ ਕਹਿ ਰਹੇ ਹੋ, ਮੈਂ ਆਪਣਾ ਤਨ ਆਪਣੇ ਮੁਰਸ਼ਿਦ ਦੀ ਭੇਟਾ ਕਰ ਦਿੱਤਾ, ਹੁਣ ਮੈਨੂੰ ਇਹਦੀ ਪਰਵਾਹ ਨਹੀਂ। ਮੈਂ ਇੱਕ ਦੋ ਬੇਨਤੀਆਂ ਹੋਰ ਕਰਾਂਗਾ। ਦੇਖੋ, ਕਬੀਰ ਸਾਹਿਬ ਜੀ ਨੂੰ, ਉਹਨਾਂ ਦੇ ਲੈ ਲਈ ਆਪਾਂ ਜ਼ਿਕਰ, ਉਹਨਾਂ ਦੇ ਇੱਕ ਬਚਨ ਹੈ, ਜਦੋਂ ਆਪਣਾ ਮਨ ਪਰਮੇਸ਼ਵਰ ਨਾਲ ਮੰਨ ਜਾਏ ਨਾ, ਫਿਰ ਲੋਕਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਹੈ ਬੜਾ ਮੁਸ਼ਕਲ ਵੈਸੇ, ਸਮਾਜ ਨਹੀਂ ਜੀਣ ਦਿੰਦਾ। ਉਹਨਾਂ ਦਾ ਇੱਕ ਸ਼ਬਦ ਅੱਜ ਮੈਂ ਪੜ੍ਹ ਰਿਹਾ ਸਾਂ ਕਿ ਦੋ ਹੀ ਚੀਜ਼ਾਂ ਮਾਰਦੀਆਂ, ਜਾਂ ਨੱਕ ਤੇ ਜਾਂ ਕੰਨ। ਇਹ ਸਾਡਾ ਸਮਾਜ ਹੈ ਨਾ, ਸਾਡੇ ਪੰਜਾਬ 'ਚ ਅਕਸਰ ਕਹਿੰਦੇ ਆ, ਜੇ ਇਹ ਕੰਮ ਨਾ ਕੀਤਾ ਤੇ ਸਾਡਾ ਨੱਕ ਨਹੀਂ ਰਹਿਣਾ। ਪੰਜਾਬੀ ਕਹਿੰਦੇ ਹੁੰਦੇ ਆ, ਜੇ ਇਹ ਕੰਮ ਨਾ ਕੀਤਾ ਤੇ ਸਾਡੀ ਇੱਜ਼ਤ ਨਹੀਂ ਰਹਿਣੀ। ਭਗਤ ਜੀ ਕਹਿੰਦੇ ਨੇ, ਲੋਕੀ ਨੱਕ ਰੱਖਣ ਵਾਸਤੇ ਆਪਣੇ ਵਿੱਤੋਂ ਵੱਧ ਸਮਾਜ ਨੂੰ ਖੁਸ਼ ਕਰਨ ਲਈ ਵੀ ਖਰਚੇ ਕਰਦੇ ਆ। ਵਿਆਹ ਹੋਵੇ, ਸ਼ਾਦੀ, ਇਹ ਕੁਝ ਹੈ ਨਾ ਜੀ, ਨੱਕ ਨਮੂਜ ਨਹੀਂ ਕਰ ਰਿਹਾ, ਫਿਰ ਕੰਨਾਂ ਨਾਲ ਸੁਣਦੇ ਨੇ ਲੋਕੀ ਸਾਡੇ ਬਾਰੇ ਕੀ ਕਹਿਣਗੇ, ਇਹੀ ਚੀਜ਼ ਹੈ ਨਾ, ਜਾਂ ਨਿੰਦਿਆ ਕਹਿਣਗੇ ਜਾਂ ਉਸਤਤ ਕਰਨਗੇ। ਭਗਤ ਜੀ ਕਹਿੰਦੇ ਨੇ, ਆਪਾਂ ਤਾਂ ਇਹ ਕੀਤਾ ਹੈ ਜੀ, ਨੱਕ ਵੀ ਵੱਢ ਦਿੱਤਾ ਹੈ ਤੇ ਕੰਨ ਵੀ ਵੱਢ ਦਿੱਤਾ ਹੈ। ਮਾਇਆ ਦਾ ਜ਼ਿਕਰ ਹੈ ਤੇ ਮਾਇਆ ਦਾ ਪਸਾਰੇ। ਕਹਿੰਦੇ ਨਾਕੋ ਕਾਟੀ ਕਾਨੋ ਕਾਟੀ, ਕਾਟ ਕੂਟ ਕੈ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ, ਤੀਨ ਲੋਕ ਕੀ ਪਿਆਰੀ। ਨੱਕ ਵੀ ਕੱਟ ਦਿੱਤਾ, ਕੰਨ ਵੀ ਕੱਟ ਦਿੱਤਾ। ਕਹਿਣ ਲੱਗੇ ਇਸ ਨੱਕ ਨਮੂਜ ਨੂੰ ਛੱਡ ਦਿੱਤਾ। ਉਹਨਾਂ ਦਾ ਇੱਕ ਬਚਨ ਹੈ ਜੀ, ਪੜ੍ਹਦੇ ਹੋਵੋਗੇ ਤੁਸੀਂ, ਕਿਆ ਪੜੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜੇ ਸੁਨੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਉਹਦੇ ਵਿੱਚ ਬਚਨ ਹੈ, ਕਹਿ ਕਬੀਰ ਅਬ ਜਾਣਿਆ, ਮਰਨੇ ਤੇ ਕਿਆ ਡਰਪਨਾ ਜਬ ਹਾਥ ਸੰਧੋਰਾ ਲੀਨ। ਕਹਿ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ। ਜਦੋਂ ਜਾਣ ਲਿਆ ਮਨ ਮੰਨ ਗਿਆ। ਮਨ ਮਾਨੈ ਲੋਗ ਨਾ ਪਤੀਜੈ। ਹੁਣ ਮੰਨ ਲਓ ਭਗਤੀ ਵੱਲ ਚੱਲ ਪਏ, ਪਰਿਵਾਰ ਨਹੀਂ ਖੁਸ਼ ਹੁੰਦਾ ਜੀ, ਇਹ ਬੜੀ ਸਮੱਸਿਆ ਹੈ। ਬੱਚੇ, ਪਤੀ ਜੇ ਨਹੀਂ ਖੁਸ਼ ਹੁੰਦੇ। ਮਹਾਰਾਜ ਕਹਿੰਦੇ ਨਹੀਂ, ਜਦੋਂ ਮਨ ਮੰਨ ਗਿਆ ਨਾ, ਤੇ ਭਗਤੀ ਇੱਕ ਐਸੀ ਹੈ, ਇਹਦੇ ਵਿਖਾਵੇ ਦੀ ਲੋੜ ਨਹੀਂ। ਤੁਸੀਂ ਜਿੱਥੇ ਮਰਜ਼ੀ ਬੈਠੇ ਹੋ, ਤੁਹਾਡੀ ਸੁਰਤ ਨੂੰ ਕੋਈ ਬੰਦਾ ਕੈਦ ਨਹੀਂ ਕਰ ਸਕਦਾ। ਸੱਚ ਹੈ ਨਾ ਜੀ? ਮੰਨ ਲਓ ਸਮਾਜ ਇਹ ਕਹੇ ਗੁਟਕਾ ਨਾ ਪਕੜ, ਸਾਨੂੰ ਬੜੇ ਇਹੋ ਜਿਹੇ ਮਿਲਦੇ ਨੇ, ਪੋਥੀ ਨਾ ਪਕੜ ਲੋਕ। ਗੁਰਮੁਖੋ, ਸਭ ਕੁਝ ਵੀ ਛੁਡਾ ਦੇਣਾ, ਅੰਦਰ ਦੀ ਸੁਰਤ ਵਿੱਚ ਵਾਹਿਗੁਰੂ ਵਾਹਿਗੁਰੂ ਚੱਲਣ ਦਈਏ ਤੇ ਦੁਨੀਆ ਦੀ ਪਰਵਾਹ ਹੀ ਕੋਈ ਨਹੀਂ। ਇੱਥੇ ਭਗਤ ਜੀ ਨੇ ਸ਼ਬਦ ਵਰਤਿਆ ਹੈ, ਕਹਿ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ, ਮਨ ਮਾਨੇ ਲੋਗ ਨਾ ਪਤੀਜੈ। ਬੜੇ ਸੁਭਾਅ ਨਾਲ ਕਹਿੰਦੇ ਨੇ, ਕਹਿੰਦੇ ਜੇ ਨਾ ਲੋਕ ਮੰਨਣ ਫਿਰ ਕੀ ਕਰੀਏ? ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤਉ ਕਿਆ ਕੀਜੈ। ਉਹ ਕਹਿੰਦੇ ਹੁਣ ਕੀ ਕਰਾਂ, ਕਿਉਂਕਿ ਮੈਂ ਆਪਣਾ ਧਈਆ ਕਰ ਲਿਆ ਹੈ।